ਕਲਾਨੌਰ ਦੇ ਐਨਆਰਆਈ ਮਨਪ੍ਰੀਤ ਸਿੰਘ ਮੰਨੀ ਸੁੰਦਰਪੁਰੀਆ ਦੀ ਇੰਗਲੈਂਡ 'ਚ ਦਿਲ ਦਾ ਦੌਰਾ ਪੈਣ ਕਰਕੇ ਹੋਈ ਮੌਤ। ਇਸ ਘਟਨਾ ਦੀ ਜਾਣਕਾਰੀ ਦਿੰਦਿਆਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੱਲ੍ਹ ਰਾਤ ਮਨਪ੍ਰੀਤ ਸਿੰਘ ਦਿਲ ਦਾ ਦੌਰਾ ਪੈਣ ਕਰਕੇ ਬੀਤੀ ਰਾਤ ਉਸ ਦੀ ਮੌਤ ਹੋ ਗਈ ਹੈ। ਇਸ ਮੌਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਇਸ ਮੌਕੇ ਉਹਨਾਂ ਨੇ ਭਾਰਤ ਸਰਕਾਰ ਤੋਂ ਮੰਗ ਕੀਤੀ ਹੈ ਕਿ ਸਾਡੇ ਬੇਟੇ ਦੀ ਡੈੱਡ ਬਾਡੀ ਜਲਦ ਤੋਂ ਜਲਦ ਇੰਡੀਆ ਮੰਗਵਾਈ ਜਾਵੇ ਤਾਂ ਜੋ ਅਸੀਂ ਉਸ ਦਾ ਸੰਸਕਾਰ ਕਰ ਸਕੀਏ। ਉਹ ਆਪਣੇ ਪਿੱਛੇ ਇੱਕ ਬੇਟਾ 10 ਸਾਲ ਦਾ ਅਤੇ ਇੱਕ ਬੇਟੀ 3 ਸਾਲ ਦੀ ਛੱਡ ਗਏ ਹਨ। GBC UPDATE ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਮੱਖਣ ਲਾਲ ਜੀ।
ਇਹ ਕੀ ਭਾਣਾ ਵਾਪਰਿਆ ਜਿਹੜਾ ਇੱਥੇ?
ਭਾਣਾ ਇਹ ਮੇਰੇ ਚਾਚੇ ਦਾ ਪੋਤਰਾ ਜੀ। ਹਾਂਜੀ, ਤੇ ਇੰਗਲੈਂਡ ਰਹਿੰਦਾ ਜੀ।
ਕਿੱਥੇ ਰਹਿੰਦਾ ਜੀ? ਬੋਲੀ ਜਾ।
ਇਹਨੂੰ 10-12 ਸਾਲ ਹੋ ਗਏ ਉੱਥੇ ਗਏ ਨੂੰ। ਬਹੁਤ ਵਧੀਆ ਆਪਣੇ ਉੱਥੇ ਰਹਿ ਰਹੇ ਹਨ ਆਪਣੇ ਪਰਿਵਾਰ ਦੇ ਵਿੱਚ। ਸ਼ਾਦੀਸ਼ੁਦਾ ਸੀ, ਇੱਕ ਲੜਕੀ ਇੱਕ ਲੜਕਾ ਇਹਦਾ। ਤੇ ਰਾਤ ਆਪਣੀ ਮੰਮੀ ਦਾ ਇੱਥੇ ਫੋਨ ਕੀਤਾ ਵਾ ਕਲਾਨੌਰ, ਮਤਲਬ ਵਾਹਵਾ ਚਿਰ ਆਪਸ 'ਚ ਦੋਵੇਂ ਮਾਂ ਪੁੱਤ ਗੱਲਾਂ ਕਰਦੇ ਰਹੇ ਨੇ, ਬਹੁਤ ਖੁਸ਼ੀਆਂ ਦੀਆਂ ਗੱਲਾਂ ਕਰਦੇ ਰਹੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਬਾਥਰੂਮ ਗਿਆ ਵਾ, ਉੱਥੇ ਅਟੈਕ ਹੋ ਗਿਆ ਮਤਲਬ ਅੰਦਰ ਇਹਨੂੰ।
ਇਹ ਕਿੰਨਾ ਚਿਰ ਹੋ ਗਿਆ ਗਏ ਨੂੰ ਬਾਹਰ ਇਹਨੂੰ?
ਇਹਨੂੰ 10-12 ਸਾਲ ਹੋ ਗਏ ਜੀ।
ਪੱਕਾ ਹੀ ਇੰਗਲੈਂਡ ਦਾ?
ਹਾਂਜੀ, ਪੱਕਾ ਇੰਗਲੈਂਡ ਦੇ ਵਿੱਚ।
ਕਦੋਂ ਇਹਨੇ ਵਾਪਸ ਆਉਣਾ ਇੰਡੀਆ?
ਇੰਡੀਆ 2 ਮਹੀਨੇ 2-3 ਮਹੀਨੇ ਤੱਕ ਮਿਲਣ ਵਾਸਤੇ ਸਾਨੂੰ ਆ ਰਿਹਾ ਸੀ ਤੇ ਇਹ ਭਾਣਾ ਵਰਤ ਗਿਆ ਆਉਣ ਤੋਂ ਪਹਿਲਾਂ ਪਹਿਲਾਂ ਹੀ। ਮਤਲਬ ਸਾਡੇ ਨਾਲ ਬਹੁਤ ਜ਼ੁਲਮ ਹੋਇਆ। ਮਤਲਬ 35 ਸਾਲ ਦੀ ਸਾਰੀ ਉਮਰ ਹੈ ਸਾਡੇ ਬੱਚੇ ਦੀ, ਇਸ ਤੋਂ ਵੱਧ ਕੇ ਘਾਟ ਕੀ ਹੋ ਸਕਦੀ ਹੈ?
ਇਹਦਾ ਸੰਸਕਾਰ ਕਿੱਧਰ ਹੋਏਗਾ, ਇੱਧਰ ਕਿ ਉੱਧਰ?
ਸੰਸਕਾਰ ਅਸੀਂ ਆਪਣੇ ਇੰਡੀਆ 'ਚ ਕਰਾਂਗੇ ਜੀ।
ਕੀ ਤੁਸੀਂ ਸਰਕਾਰ ਕੋਲ ਮੰਗ ਕਰਦੇ ਹੋ ਡੈਡ ਬੋਡੀ ਲਿਆਉਣ ਵਾਸਤੇ?
ਮੰਗ ਸਰਕਾਰ ਕੋਲ ਇਹ ਮੰਗਨੇ ਆ ਵੀ ਸਾਡਾ ਇਨਸਾਫ, ਸਾਡੀ ਲੋਥ ਸਾਡੇ ਕੋਲ ਆਉਣੀ ਚਾਹੀਦੀ ਹੈ, ਸਾਡਾ ਬੱਚਾ ਸਾਡੇ ਕੋਲ ਇੱਥੇ ਆਉਣਾ ਚਾਹੀਦਾ ਇੰਡੀਆ ਮਤਲਬ।
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state-of-the-art campus and world-class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.